ਹਾਂਜੀ ਭਰਾਵੋ, ਇਹ ਜਿਹੜਾ ਤੁਸੀਂ ਗੇਟ ਦੇਖ ਰਹੇ ਹੋ ਜੀ, ਇਹ ਰਾਜਸਥਾਨ ਦੇ ਵਿੱਚ ਚਿਤੌੜਗੜ੍ਹ ਦੇ ਲਵੇ ਸਾਂਵਰੀਆ ਸੇਠ ਮਹਾਰਾਜ ਜੀ ਦਾ ਮੰਦਿਰ ਹੈਗਾ। ਇਹ ਜਿਹੜਾ ਗੇਟ ਆ, ਹਜੇ ਇਹ ਬਾਈ ਬਣ ਰਿਹਾ ਹੈ ਤੇ ਬਹੁਤ ਸੋਹਣਾ ਦੇਖੋ ਬਾਈ ਗੇਟ ਹੈਗਾ। ਤੇ ਇੱਥੇ ਨਤਮਸਤਕ ਹੋ ਕੇ ਆਪਾਂ ਅੰਦਰ ਵੜਦੇ ਹਾਂ। ਇਹ ਬਾਈ ਸੇਠ ਜੀ ਮਸ਼ਹੂਰ ਨੇ ਇਸ ਗੱਲ ਲਈ ਵੀ ਜੋ ਵੀ ਬੰਦਾ ਇਹਨਾਂ ਕੋਲੇ ਸੁੱਖ ਸੁੱਖ ਕੇ ਇਹਨਾਂ ਨੂੰ ਆਪਦੇ ਕੰਮ ਦੇ ਵਿੱਚ ਪਾਰਟਨਰ ਬਣਾਉਂਦਾ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਜੀ ਮੈਂ ਸੁੱਖ ਸੁੱਖ ਲਈ ਵੀ ਮੈਂ ਆਪਦੇ ਜਿੰਨਾ ਮੈਨੂੰ ਮੁਨਾਫਾ ਹੋਊਗਾ ਵੀ ਉਹਦੇ ਵਿੱਚੋਂ ਮੈਂ 5%, 10% ਜਾਂ ਜਿੰਨਾ ਵੀ ਆ ਵੀ ਮੈਂ ਇੱਥੇ ਮੰਦਿਰ ਦੇ ਵਿੱਚ ਸੇਠ ਜੀ ਨੂੰ ਚੜ੍ਹਾ ਕੇ ਜਾਊਂਗਾ। ਤੇ ਮੰਨ ਲਓ ਵੀ ਸੇਠ ਜੀ ਨੂੰ ਕਹਿ ਜਾਂਦਾ ਵੀ ਤੁਹਾਨੂੰ ਮੈਂ ਆਪਦਾ ਪਾਰਟਨਰ ਬਣਾ ਲਿਆ ਆਪਦੇ ਕੰਮ ਦੇ ਵਿੱਚ, ਵੀ ਮੈਨੂੰ ਮੇਰੇ ਕੰਮ ਦੇ ਵਿੱਚ ਵਫਾ ਕਰਿਓ, ਵਾਧਾ ਕਰਿਓ, ਵੀ ਮੈਂ ਤੁਹਾਨੂੰ ਆਪਦਾ ਜਿਹੜਾ ਹੈਗਾ ਨਾਲ ਪਾਰਟਨਰ ਬਣਾ ਲਿਆ। ਤੇ ਇੱਥੇ ਅੰਦਰ ਜਾ ਕੇ ਆਪਾਂ ਪਰਮਿਸ਼ਨ ਲਵਾਂਗੇ ਵੀਡੀਓ ਬਣਾਉਣ ਦੀ। ਵੈਸੇ ਅੰਦਰ ਪਰਮਿਸ਼ਨ ਲੈਣੀ ਪੈਂਦੀ ਹੈਗੀ, ਇਜਾਜ਼ਤ ਨਹੀਂ ਹੈਗੀ। ਤੇ ਇਹ ਬਹੁਤ ਸੋਹਣੀ ਜਗ੍ਹਾ ਬਣ ਰਹੀ ਆ। ਇੱਥੇ ਮਹੀਨੇ ਦੇ ਵਿੱਚ 10 ਲੱਖ ਲੋਕ ਪੂਰੇ ਭਾਰਤ ਤੋਂ ਆਉਂਦੇ ਹੈਗੇ ਜਾਂ ਵਿਦੇਸ਼ਾਂ ਤੋਂ ਵੀ ਇੱਥੇ ਬਹੁਤ ਲੋਕ ਆਉਂਦੇ ਆ। ਤੇ 8-9 ਕਰੋੜ, 12 ਕਰੋੜ ਮਹੀਨੇ ਦਾ ਜਿਹੜਾ ਇੱਥੇ ਚੜ੍ਹਾਵਾ ਗਾ, ਉਹ ਆਮ ਜਿਹੀ ਗੱਲ ਆ। ਦੇਖ ਲਓ, ਸਭ ਤੋਂ ਵੱਡੀ ਗੱਲ, ਜਿਹੜੇ ਬੰਦੇ ਇੱਥੇ ਖਸਖਸ ਦੀ ਖੇਤੀ ਕਰਦੇ ਹੈਗੇ, ਉਹ ਵੀ ਇੱਥੇ ਆ ਕੇ ਆਪਦੇ ਖਸਖਸ ਤੋਂ ਜੋ ਵੀ ਆਪਾਂ ਕਹਿ ਦਈਏ ਵੀ ਕਾਲਾ ਮਾਲ ਨਿਕਲਦਾ ਗਾ, ਉਹਦੇ ਵਿੱਚੋਂ ਵੀ ਹਿੱਸਾ ਜਿਹੜਾ ਚਾਹੇ ਉਹਨੂੰ ਵੇਚ ਕੇ ਜਾਂ ਕਮਾਈ ਕਰਕੇ ਜੋ ਵੀ ਜਿਵੇਂ ਕਹੇ ਸਰਕਾਰ ਲੈਂਦੀ ਆ ਜਾਂ ਕਿਵੇਂ ਵੀ ਹੈ, ਜਾਂ ਉਹਦਾ ਇੱਥੇ ਮੱਥਾ ਟੇਕ ਕੇ ਜਾਂਦੇ ਹੈਗੇ। ਤੇ ਇੱਥੇ ਰਹਿਣ ਕਰਨ ਦਾ ਪੂਰਾ ਫੁੱਲ ਪ੍ਰਬੰਧ ਆ। ਜਿਵੇਂ ਤੁਸੀਂ ਦੇਖੋ, ਹੋਟਲ ਵੀ ਬਣੇ ਹੋਏ ਨੇ, ਗੈਸਟ ਪੈਲਸ ਵੀ ਬਣੇ ਹੋਏ ਨੇ। ਤੇ ਅਸੀਂ ਖੁਦ ਜਿਹੜਾ ਇੱਥੇ ਮੰਦਰ ਵਾਲਿਆਂ ਦੀ ਧਰਮਸ਼ਾਲਾ ਗਈ, 100 ਰੁਪਏ ਦੇ ਵਿੱਚ ਦੋ ਬੈੱਡ ਲੱਗੇ ਹੋਏ ਨੇਗੇ, ਦੋ ਬੰਦਿਆਂ ਦੇ ਪੈਣ ਵਾਸਤੇ, ਆਪਾਂ ਕਹੀਏ ਵੀ ਜੋੜਾ ਜੋੜੀ ਪੈ ਸਕਦੇ ਹੈਗੇ। ਤੇ 100 ਰੁਪਏ ਦੇ ਵਿੱਚ ਦੇਖ ਲਓ, ਨਹਾਉਣ ਧੋਣ ਦੀ ਜਿਹੜੀ ਸਹੂਲਤ ਆ, ਉਹ ਬਾਹਰੇ ਬਣਿਆ ਹੋਇਆ, ਜਿਵੇਂ ਧਰਮਸ਼ਾਲਾ ਦੇ ਵਿੱਚ ਬਣਿਆ ਹੁੰਦਾ ਹੈਗਾ। ਬਹੁਤ ਹੀ ਸੋਹਣੀ ਇਹ ਜਗ੍ਹਾ ਹੈ। ਤੇ ਹੋ ਦੇਖ ਲਓ ਤੁਸੀਂ ਵੀ ਮੰਦਿਰ ਦਾ ਜਿਹੜਾ ਉਧਰ ਇੱਕ ਨਿਰਮਾਣ ਵੀ ਹੋਈ ਜਾਂਦਾ। ਹਜੇ ਅਸੀਂ ਵੀ ਨਵੇਂ ਹੀ ਇਹਦੇ ਵਿੱਚ ਐਂਟਰ ਹੋਏ ਆਂਗੇ ਤੇ ਸੋਚਿਆ ਵੀ ਯਾਰ ਤੁਹਾਨੂੰ ਵੀ ਸਾਰੇ ਆਪਣੇ ਭੈਣਾਂ ਭਰਾਵਾਂ ਨੂੰ ਮੰਦਿਰ ਦੇ ਬਾਰੇ ਜਾਣਕਾਰੀ ਦਈਏ। ਤੇ ਇੱਥੇ 30 ਰੁਪਈਆਂ ਤੋਂ ਜਿਹੜਾ ਖਾਣਾ ਗਾ, ਉਹ ਜਿਹੜੇ ਮੰਦਿਰ ਪਰਿਸ਼ਦ ਆ ਗਈ, ਆਪਾਂ ਕਹਿ ਦਈਏ ਵੀ ਉਹਨਾਂ ਵੱਲੋਂ ਸਟਾਰਟ ਹੋ ਜਾਂਦਾ। 30 ਰੁਪਈਆਂ ਦੇ ਵਿੱਚ ਤੁਹਾਨੂੰ ਪੂਰਾ ਵਧੀਆ ਫੂਡ ਮਿਲੂ। ਇੱਥੇ ਜਿਹੜਾ ਦਰਸ਼ਨ ਕਰਨ ਦਾ ਸਮਾਂ ਗਾ, ਉਹ ਸਵੇਰੇ 5 ਵਜੇ ਤੋਂ ਲੈ ਕੇ 12 ਵਜੇ ਤੱਕ, ਉਦੋਂ ਬਾਅਦ 2:30 ਵਜੇ ਤੋਂ ਲੈ ਕੇ ਰਾਤ ਦੇ 11 ਵਜੇ ਤੱਕ ਇੱਥੇ ਮੰਦਿਰ ਦੇ ਆਪਾਂ ਦਰਸ਼ਨ ਕਰ ਸਕਦੇ ਹਾਂ।
ਤੇ ਅੰਦਰ ਪੁਲਿਸ ਥਾਣਾ ਵੀ ਬਣਿਆ ਹੋਇਆ ਹੈਗਾ। ਇਹਦੇ ਜਿਹੜੀ ਸਿਕਿਉਰਿਟੀ ਆ ਗਈ, ਆਮ ਪਬਲਿਕ ਨੂੰ, ਕੋਈ ਵੀ ਸ਼ਰਧਾਲੂ ਆਉਂਦੇ ਨੇਗੇ ਤਾਂ ਉਹਨਾਂ ਨੂੰ ਆਪਾਂ ਕਹਿ ਦਈਏ ਵੀ ਕੋਈ ਦਿੱਕਤ ਨਹੀਂ ਆਉਂਦੀ। ਤੇ ਇਧਰਲੇ ਪਾਸੇ ਜੀ ਸਾਰੀਆਂ ਮਾਰਕੀਟ ਵਾਲੀਆਂ ਦੁਕਾਨਾਂ ਵੀ ਬਣੀਆਂ ਹੋਈਆਂ ਨੇ, ਕੋਈ ਵੀ ਖਰੀਦੋ ਫਰੋਖਤ ਕਰਨੀ ਆ, ਕੁਝ ਵੀ ਉਹ ਕਰਨਾਗਾ। ਆਪਾਂ ਕਹੀਏ ਵੀ ਤੁਸੀਂ ਜੇ ਉਰੇ ਆਉਣਾ ਤਾਂ ਤੁਹਾਨੂੰ ਚਿਤੌੜਗੜ੍ਹ ਰੇਲਵੇ ਸਟੇਸ਼ਨ ਨੇੜੇ ਪਊ, ਉਦੈਪੁਰ ਰੇਲਵੇ ਸਟੇਸ਼ਨ ਨੇੜੇ ਪਊ। ਚਿਤੌੜਗੜ੍ਹ ਤੋਂ ਤਾਂ ਹੈਗਾ ਸਾਰਾ ਇਹ 44 ਕੁ ਕਿਲੋਮੀਟਰ ਦੂਰ, ਉਦੈਪੁਰ ਤੋਂ ਹੈਗਾ ਇਹ 60-70 ਕਿਲੋਮੀਟਰ ਦੂਰ। ਤੇ ਰੇਲਵੇ ਸਟੇਸ਼ਨ ਵੀ ਇਹਨੂੰ ਉਦੈਪੁਰ ਦਾ ਜਿਹੜਾ ਉਹ ਨੇੜੇ ਪੈਂਦਾ ਗਾ, ਤੇ ਉੱਥੋਂ ਤੁਹਾਨੂੰ ਇੱਥੇ ਆਉਣਾ ਪੈਂਦਾ। ਤੇ ਆਹ ਵੀ ਜਿਵੇਂ ਆਪਾਂ ਦੇਖਦੇ ਹਾਂ ਜੀ, ਅੰਦਰ ਸਾਰੇ ਇਹਦੇ ਕਮਰੇ ਬਣੇ ਹੋਏ ਨੇ ਤੇ ਨੋ ਪਾਰਕਿੰਗ ਦਾ ਬੋਰਡ ਲੱਗਿਆ ਵੀ ਗੱਡੀ ਗੁੱਡੀ ਕੋਈ ਅੰਦਰ ਲਿਆ ਨਹੀਂ ਸਕਦੇ। ਤੇ ਊਂ ਆਪਾਂ ਆਉਣਾ, ਕਹਿੰਦੇ ਵੀ ਯਾਤਰੀਆਂ ਦੇ ਵਾਸਤੇ, कृपया यात्री नहाते समय अपने कपड़े एवं नकदी का पूर्ण ध्यान रखो। ਤੇ ਐਦਾਂ ਨਾਲ ਦੇ ਕਮਰੇ ਨੇ ਸਾਰੇ। ਅਸੀਂ ਉਹ ਦੂਜੇ ਪਾਸੇ ਕਮਰਾ ਲਿੱਤਾ ਗਾ ਜਿੱਥੇ ਸਾਨੂੰ 100 ਰੁਪਏ 'ਚ ਮਿਲਿਆ। ਤੇ ਆਹ ਮੇਰੇ ਖਿਆਲ 'ਚ ਇਹਦਾ ਮੇਨ ਗੇਟ ਹੋਊ, ਅਸੀਂ ਇੱਥੋਂ ਪਤਾ ਕਰ ਲਈਏ, ਉਦੋਂ ਬਾਅਦ 'ਚ ਵੀਡੀਓ ਬਣਾਵਾਂਗੇ ਅੱਗੇ। ਇੱਥੋਂ ਬਾਈ ਜੀ ਅਸੀਂ ਆਹ ਵੀਰ ਨੂੰ ਪੁੱਛਿਆ, ਇਹਨੇ ਬਹੁਤ ਵਧੀਆ ਦੱਸਿਆ। Thank you ਬਾਈ। ਤੇ ਉਹਨੂੰ ਬਾਈ ਨੂੰ ਆਪਣਾ ਕਾਰਡ ਦੇ ਕੇ ਆ ਤੇ ਉੱਥੇ ਉਹਦੇ ਲਵੇ ਜਾ ਕੇ ਦੇ ਆ। ਤੇ ਬਾਈ ਇੱਧਰ ਦੀ ਆਪਾਂ ਜਾਣਾਗਾ। ਉਹ ਕਹਿੰਦਾ ਵੀ ਅੰਦਰ ਜਾਓ, ਕਹਿੰਦਾ ਵੀ ਬਾਹਰੇ ਤੁਹਾਨੂੰ ਵੀਡੀਓ ਬਣਾਉਣ ਦਿੰਦੇ ਹੈਗੇ, ਪਰ ਜਦੋਂ ਮੂਰਤੀ ਆ ਗਈ ਜਿੱਥੇ, ਉੱਥੇ ਮੂਰਤੀ ਦੇ ਸਾਹਮਣੇ ਨਹੀਂ ਕੈਮਰਾ ਚਲਾਉਣ ਦੀ ਪਰਮਿਸ਼ਨ ਹੈਗੀ। ਬਾਕੀ ਅਸੀਂ ਕੋਸ਼ਿਸ਼ ਕਰਾਂਗੇ ਜੇ ਪਰਮਿਸ਼ਨ ਮਿਲੇ। ਇੱਥੇ ਨਾ ਤੁਸੀਂ ਆਪਾਂ ਕਹੀਏ ਸਭ ਤੋਂ ਵੱਡੀ ਗੱਲ ਹੁੰਦੀ ਹੈ ਸ਼ਰਧਾ ਦੀ। ਜੇਕਰ ਤੁਸੀਂ ਸ਼ਰਧਾ ਭਾਵਨਾ ਦੇ ਨਾਲ ਇੱਥੇ ਆਉਂਗੇ, ਸੁੱਖ ਸੁੱਖ ਕੇ ਜਾਓਗੇ ਕੋਈ ਵੀ, ਜਾਂ ਆਪਦੇ ਕਾਰੋਬਾਰ ਦੇ ਵਾਧੇ ਨੂੰ ਲੈ ਕੇ ਆਉਂਗੇ। ਮੇਨ ਲੋਕ ਉਰੇ ਆਉਂਦੇ ਹੈਗੇ ਆਪਦੇ ਕਾਰੋਬਾਰ ਦੇ ਵਾਧੇ ਦੇ ਲਈ, ਵੀ ਜਿਹੜਾ ਸਾਡਾ ਕਾਰੋਬਾਰ ਆ ਉਹਦਾ ਵਾਧਾ ਹੋਵੇ ਤੇ ਉਹਦੇ ਵਿੱਚ ਆਪਾਂ ਕਹੀਏ ਵੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਹੋਵੇ। ਇੱਕ ਨਾ ਬਾਈ ਜੀ ਆਹ ਬਹੁਤ ਸੋਹਣੀ ਚੀਜ਼ ਲੱਗੀ ਇੱਥੇ, ਪੰਛੀਆਂ ਲਈ ਘਰ ਬਣਾਏ ਹੋਏ ਨੇ, ਦੇਖ ਲਓ। ਆਪਾਂ ਆਪਦੇ ਲਈ ਤਾਂ ਹਰ ਇੱਕ ਬੰਦਾ ਹੀ ਘਰ ਬਣਾਉਂਦਾਗਾ, ਤੇ ਇਹ ਰਾਜਸਥਾਨ ਦੇ ਵਿੱਚ ਤੇ ਮੈਂ ਗੁਜਰਾਤ ਦੇ ਵਿੱਚ ਵੀ ਬਹੁਤ ਜਗ੍ਹਾ ਤੇ ਦੇਖਿਆ। ਹੁਣ ਆਪਣੇ ਪੰਜਾਬ ਦੇ ਵਿੱਚ ਲੁਧਿਆਣੇ ਵੀ ਇੱਕ ਇਸ ਤਰ੍ਹਾਂ ਦੇ ਪੰਛੀਆਂ ਲਈ ਘਰ ਬਣਾਏ ਨੇ, ਬਹੁਤ ਸੋਹਣਾ ਲੱਗਿਆ। ਤੇ ਇੱਥੇ ਵੀ ਬਾਈ ਜੋ ਵੀ ਲੋਕ ਮੱਥਾ ਟੇਕਣ ਆਉਂਦੇ ਹੈਗੇ ਤਾਂ ਆਹ ਦੇਖੋ ਵੀ ਜਿਵੇਂ ਆਹ ਬਣਾਈ ਜਾਂਦੇ ਹੈਗੇ। ये क्या बनाते सब लोग? घर बनाते हैं, मकान बनाते हैं, ठीक है। जैसे हम सुख सुखते हैं कि हमारा मकान बन जाए ऐसा, ठीक है, ठीक है, ठीक है। हमारे पंजाब में भी हम बहुत जगह पर ऐसा बनाते हैं, ठीक है, ठीक है, वही चीज़ है, ठीक है, ठीक है, ठीक है। ਤੁਸੀਂ ਦੇਖ ਸਕਦੇ ਹੋ ਜੀ ਵੀ ਕਿੰਨੀ ਸ਼ਰਧਾ ਦੇ ਨਾਲ ਲੋਕ ਇੱਥੇ ਆਉਂਦੇ ਹੈਗੇ। ਜਿਵੇਂ ਆਪਾਂ ਪੰਜਾਬ ਦੇ ਵਿੱਚ ਕਿੰਨੀ ਜਗ੍ਹਾ ਤੇ ਦੇਖਦੇ ਹਾਂ ਹਨਾ, ਆਪਾਂ ਉਹ ਕਰਦੇ ਹੁੰਦੇ ਹਾਂ। ਤੇ ਇਸ ਜਗ੍ਹਾ ਤੇ ਬਾਈ ਜਾਨਵਰਾਂ ਦੇ ਖਾਣ ਲਈ ਮੱਕੀ ਵਗੈਰਾ, ਬਾਜਰਾ ਵਗੈਰਾ ਜਾਂ ਜੋ ਵੀ ਦਾਣੇ ਵਗੈਰਾ ਨੇ, ਲੋਕ ਇੱਥੇ ਪਾਉਂਦੇ ਹੈਗੇ। ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਇੱਥੇ ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਆ, ਦੇਸਾਂ ਵਿਦੇਸਾਂ ਦੇ ਵਿੱਚੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਤੇ ਅੱਜ ਵੀ ਜਦੋਂ ਹੁਣ ਅਸੀਂ ਆਏ ਆ ਉਧਰ ਦੀ ਘੁੰਮਦੇ ਘੁਮਾਉਂਦੇ ਤੁਹਾਨੂੰ ਦੱਸਦੇ, ਉਧਰ ਦੀ ਜਿੱਧਰ ਦੀ ਹੁਣ ਅਸੀਂ ਆਏਗੇ ਉਧਰਲੇ ਪਾਸੇ ਦੀ ਜਿਹੜੀ ਪ੍ਰਵੇਸ਼ ਐਂਟਰੀ ਹੈਗੀ ਉਹ ਹੁਣ ਨਵਾਂ ਬਣ ਰਿਹਾ ਹੈਗਾ ਤੇ ਬਹੁਤ ਹੀ ਸੋਹਣੇ ਤਰੀਕੇ ਨਾਲ ਉਹਦੇ ਤੇ ਆਪਾਂ ਕਹੀਏ ਜਿਹੜੀ ਬਿਲਡਿੰਗ ਆ ਉਹ ਉਸਾਰੀ ਜਾ ਰਹੀ ਆ। ਤੇ ਇਹ ਸਾਰੀ ਜੀ ਸਾਹਮਣੇ ਬਿਲਡਿੰਗ ਆ ਗਈ, ਜਦੋਂ ਆਪਾਂ ਕਹਿ ਦੋ ਵੀ ਇਧਰਲੇ ਪਾਸਿਓਂ ਲਿਖਿਆ ਹੋਇਆ ਪ੍ਰਵੇਸ਼ ਤੇ ਉਧਰਲੇ ਪਾਸਿਓਂ ਲਿਖਿਆ ਹੋਇਆ ਨਿਕਾਸ। ਤੇ ਆਪਾਂ ਦੇਖਦੇ ਹਾਂ ਵੀ ਕਿੱਧਰਲੇ ਪਾਸਿਓਂ ਜਿਹੜੀ ਐਂਟਰੀ ਹੈਗੀ ਇਹਦੀ ਕਰਦੇ ਆ। ਤੇ ਉਦੋਂ ਪਹਿਲਾਂ ਜਿਹੜੀਆਂ ਚੱਪਲਾਂ ਵਗੈਰਾ ਨੇਗੀਆਂ, ਚੱਪਲਾਂ ਜੁੱਤੇ ਵਗੈਰਾ ਆਪਾਂ ਇੱਥੇ ਜੋ ਵੀ ਆ ਤੁਹਾਡੇ ਉਤਾਰ ਦਈਏ ਸਾਈਡ ਤੇ, ਤੇ ਉਸ ਤੋਂ ਬਾਅਦ ਫਿਰ ਆਪਾਂ ਅੱਗੇ ਚੱਲਦੇ ਆਂਗੇ ਅੰਦਰ ਨਤਮਸਤਕ ਹੋਣ ਦੇ ਲਈ। ਤੁਸੀਂ ਵੀ ਜੇਕਰ ਕਦੇ ਵੀ ਸੰਭਵ ਹੋਵੇ ਤਾਂ ਜ਼ਰੂਰ ਇੱਥੇ ਮੱਥਾ ਟੇਕਣ ਆਇਓ। ਤੇ ਆਪਾਂ ਇੱਕ ਵਾਰੀ ਉਹ ਤੋਂ ਵੀਰ ਤੋਂ ਪੁੱਛ ਲਈਏ। ਤੇ ਲਓ ਜੀ ਭਰਾਵੋ, ਇੱਥੇ ਆਪਾਂ ਬੈਠ ਵੀ ਸਕਦੇ ਹਾਂ, ਜਿਵੇਂ ਦਿਨੇ ਕਿਵੇਂ ਵੀ ਆਪਾਂ ਰਾਮ ਨਾਮ ਭਜਨ ਬੰਦਗੀ ਕਰਨੀ ਆ ਹਨਾ, ਤਾਂ ਆਪਾਂ ਇੱਥੇ ਆ ਕੇ ਬੈਠ ਸਕਦੇ ਹਾਂ। ਤੁਸੀਂ ਦੇਖੋ ਵੀ ਕਿੰਨਾ ਵਧੀਆ ਜਿਵੇਂ ਰਾਜਸਥਾਨ ਦਾ ਇਹ ਸੱਭਿਆਚਾਰ ਆ ਵੀ ਇਸ ਤਰ੍ਹਾਂ ਦੀਆਂ ਕਲਾਕ੍ਰਿਤੀਆਂ, ਮੂਰਤੀਆਂ ਸਾਰੀਆਂ ਉਹ ਕਰਕੇ ਹਨਾ, ਤੇ ਬਹੁਤ ਸੋਹਣੇ ਤਰੀਕੇ ਨਾਲ ਆ ਬਾਈ। ਤੇ ਆਹ ਸਾਰਾ ਇੱਧਰ ਬਣਿਆ ਹੋਇਆ। ਮੈਨੂੰ ਲੱਗਦਾ ਵੀ ਜਦੋਂ ਕੋਈ ਦਿਨ ਜਿਹੜਾ ਇੱਥੇ ਮਨਾਇਆ ਜਾਂਦਾ ਹੈਗਾ ਤੇ ਉਹਦੇ ਬਾਰੇ ਵੀ ਆਪਾਂ ਤੁਹਾਨੂੰ ਜਾਣਕਾਰੀ ਦੇਵਾਂਗੇ। ਤੇ ਇੱਥੇ ਸਾਰੀ ਭੀੜ ਲੱਗਦੀ ਹੋਊ ਤੇ ਲਾਈਨਾਂ ਦੇ ਵਿੱਚ ਲੱਗ ਕੇ ਆਪਾਂ ਕਹੀਏ ਵੀ ਜਿਹੜਾ ਮੱਥਾ ਹੈਗਾ ਉਹ ਟੇਕਿਆ ਜਾਂਦਾ ਹੈਗਾ। ਆਪਾਂ ਜਿਹੜਾ ਸਿਕਿਉਰਿਟੀ ਵਾਲਾ ਵੀਰ ਆ ਉਹਨੂੰ ਪੁੱਛਾਂਗੇ, ਉਹਨਾਂ ਨਾਲ ਗੱਲਬਾਤ ਕਰ ਦਿਆਂਗੇ। राम राम भाई साहब, सत श्री अकाल जी। जहाँ पर महीने में कौन से दिन इकट्ठ होता है? महीने में एक दिन लोग आते हैं, इकट्ठ होता है ना, ज्यादा संगत आती है।
चौदस अमावस को, चौदस अमावस।
14 ਤੇ ਮੱਸਿਆ, 2 दिन होता है महीने में। ਕਹਿੰਦਾ ਵੀ ਇੱਕ ਤਾਂ 14 ਨੂੰ, ਇੱਕ ਅਮਾਵਸ ਨੂੰ, ठीक है। हर महीने दो बार होता है?
हाँ।
हर महीने में दो बार संगत ज्यादा आती है।
महीने में दो बार किधर? ये महीने में एक बार ही आती है ना, अमावस्या और चौदस।
हाँ हाँ, भी एक चौदस हो गई, एक अमावस हो गई, वो दोनों अलग अलग ही आती हैं?
हाँ। अलग अलग किधर आती है?
एक ही दिन आती हैं।
तो 2 दिन का ही डिफरेंस होता है ना।
ठीक है।
आज हम जैसे चौदस है तो कल अमावस्या है, ऐसे ही होता है ना।
ਠੀਕ ਹੈ, ਠੀਕ ਹੈ, ਵੀ 2 ਦਿਨ, ਠੀਕ ਹੈ, ਵੀ ਅੱਜ 14 ਆ ਗਈ, ਕੱਲ ਅਮਾਵਸ ਮੱਸਿਆ ਆ ਗਈ। ਕਿਉਂ ਭਰਾਵੋ, ਮੈਨੂੰ ਜ਼ਿਆਦਾ ਇਹ ਚੀਜ਼ ਬਾਰੇ मुझे नहीं ज्ञान है इस चीज़ के बारे में ज़्यादा डीपली। ठीक है, तो दिवाली के दिन भी यहाँ पर आते हैं ना, मैंने कुछ सुना है।
आते हैं ना।
दिवाली का, होली का, जैसे दशहरे का होता है ना।
हाँ।
ਹਾਂ, ਬਿਲਕੁਲ ਜੀ। ਤੇ ਆਜੋ ਭਰਾਵੋ, ਹੁਣ ਤੁਹਾਨੂੰ ਅੰਦਰ ਲੈ ਚੱਲਦੇ ਆਂਗੇ। ਤੇ ਆਜੋ ਜੀ, ਬਹੁਤ ਸੋਹਣੀ ਆਪਾਂ ਕਹੀਏ ਬਾਈ ਕਲਾਕ੍ਰਿਤੀ ਪ੍ਰਕਿਰਤੀ ਦੀ ਬਾਈ ਬਣੀ ਵੀ ਹੈ। ਤੇ ਜਮਾ ਥੱਲੇ ਤੁਸੀਂ ਜਿਵੇਂ ਘਾਹ ਵਗੈਰਾ ਗਾ, ਵਾਹ ਜੀ ਵਾਹ।
ਬਹੁਤ ਸੋਹਣਾ ਬਾਈ ਜੀ, ਜਿਵੇਂ ਨਾ ਆਪਾਂ ਕਹਿ ਦਈਏ ਇੱਕ ਗੁਜਰਾਤ ਦੇ ਵਿੱਚ ਬਣਿਆ ਹੋਇਆ ਹੈਗਾ ਅਕਸ਼ਰਧਾਮ, ਤੇ ਉਹਦੇ ਵੀ ਐਂਟਰੀ ਜਮਾ ਹੀ ਆਗੀ, ਜਮਾ ਇਸੇ ਤਰੀਕੇ ਹੀ ਆਪਾਂ ਕਹਿ ਦਈਏ ਵੀ ਉਹ ਬਣੀ ਹੋਈ ਹੈ। ਭਰਾਵੋ, ਤੁਸੀਂ ਜਦੋਂ ਵੀ ਕਿਤੇ ਤੁਹਾਨੂੰ ਮੌਕਾ ਮਿਲੇ ਆਇਓ। ਆਹ ਉੱਪਰ ਸੇਠ ਸਾਂਵਰੀਆ ਜੀ ਜਾਂ ਕਹਿ ਦਿਓ ਸੇਠ ਸਾਂਵਲੀਆ ਜੀ ਦੀ ਮੈਂ ਜਿਹੜੀ ਫੋਟੋ ਆ ਮੰਦਿਰ ਦੀ ਹੈ ਨਾ, ਉਹ ਲਾ ਰਿਹਾ ਤੁਹਾਡੇ ਸਾਹਮਣੇ। ਅੰਦਰਲੇ ਪਾਸੇ ਬਾਹਲਾ ਹਾਈ ਕੰਮ ਆ ਵੀ ਬਣਾਉਣ ਨਹੀਂ ਦਿੰਦੇ, ਤੇ ਇੱਕ ਪਾਸੇ ਪੂਰੇ ਮੰਦਿਰ ਦੀ ਫੋਟੋ ਲਾਈ ਆ ਤੇ ਇੱਕ ਪਾਸੇ ਖਾਸ ਤੌਰ ਤੇ ਸੇਠ ਸਾਂਵਲੀਆ ਜੀ ਦੀ ਜਿਹੜੀ ਅੰਦਰ ਮੂਰਤੀ ਬਣੀ ਵੀ ਆ ਉਹ। ਤੇ ਬਾਕੀ ਬਾਈ ਸ਼ਰਧਾ ਦੀ ਗੱਲ ਹੁੰਦੀ ਹੈਗੀ, ਤੁਸੀਂ ਜੋ ਵੀ ਇੱਥੇ ਸੁੱਖ ਸੁੱਖੋਗੇ ਨਾ, ਤੁਹਾਡੀ ਭਰਾਵੋ ਜਿਹੜੀ ਸੁੱਖ ਆ ਗਈ ਉਹ ਪੂਰੀ ਹੋਊਗੀ। ਬਾਹਲੀ ਆਪਾਂ ਕਹਿ ਦਈਏ ਸ਼ਰਧਾ ਵਾਲੀ ਜਗ੍ਹਾ, ਸੱਚੇ ਮਨ ਨਾਲ ਸੇਵਾ ਭਾਵਨਾ ਨਾਲ ਇਸ ਜਗ੍ਹਾ ਤੇ ਆਇਓ ਤੁਸੀਂ, ਤੇ ਬਹੁਤ ਸੋਹਣੀ ਜਗ੍ਹਾ, ਬਹੁਤ ਮਨ ਨੂੰ ਸਕੂਨ ਮਿਲਦਾ। ਸੱਚੇ ਦਿਲ ਨਾਲ ਆਉਂਗੇ ਤਾਂ ਤੁਹਾਡਾ ਕਾਰੋਬਾਰ ਦਿਨ ਦੁੱਗਣਾ ਰਾਤ ਚੌਗਣਾ ਬਾਈ ਤਰੱਕੀ ਕਰੂਗਾ, ਹਨਾ। ਜਿਹੜੇ ਬੰਦਿਆਂ ਦੇ ਕੰਮ ਫੇਲ ਹੋ ਗਏ ਸੀ ਨਾ ਕਈ ਕਈ ਸਾਲਾਂ ਤੋਂ ਬਾਈ, ਉਹ ਬੰਦਿਆਂ ਦੇ ਵੀ ਕੰਮ ਤੁਸੀਂ ਐਂ ਲਾ ਲਓ ਵੀ ਡਾਲਰਾਂ 'ਚ ਉਹਨਾਂ ਦੇ ਕੰਮਾਂ ਦੀ ਗਿਣਤੀ ਹੋਣ ਲੱਗੀ। ਇੱਥੋਂ ਤੱਕ ਸੇਠ ਸਾਂਵਲੀਆ ਜੀ ਨੇ ਬਾਈ ਕਿਰਪਾ ਕਰਤੀ। ਜਿਹੜੇ ਬੰਦੇ ਨੇ ਧਿਆ ਲਿਆ ਨਾ ਸੱਚੇ ਮਨ ਨਾਲ ਬਾਈ, ਉਹਦੇ ਦਾ ਤੁਸੀਂ ਐਂ ਮੰਨ ਲਓ ਭਰਾਵੋ ਬੇੜੇ ਪਾਰ ਕਰਤੇ। ਇੱਥੇ ਇੱਕ ਸੇਠ ਸਾਂਵਲੀਆ ਜੀ ਦੀ ਵੇਲ ਦਾ ਕਈ ਸੌ ਸਾਲ ਪੁਰਾਣਾ ਬਾਈ ਦਰਖਤ ਵੀ ਹੈਗਾ, ਇਮਲੀ ਦਾ ਪੇੜ ਹੈਗਾ, ਉਹਦੇ ਵੀ ਦਰਸ਼ਨ ਕਰਕੇ ਜ਼ਰੂਰ ਜਾਇਓ। ਤੇ ਬਾਈ ਜੀ ਅੰਦਰੋਂ ਆਪਾਂ ਮੱਥਾ ਟੇਕ ਕੇ ਆ ਗਏ ਬਾਹਰੇ, ਕਿਉਂ ਅੰਦਰ ਜਿਹੜਾ ਮੋਬਾਈਲ ਆ ਉਹ ਚਲਾਉਣ ਦੀ ਪਰਮਿਸ਼ਨ ਨਹੀਂ ਹੈਗੀ। ਜਿਵੇਂ ਤੁਸੀਂ ਦੇਖਿਆ ਪਰਲੇ ਪਾਸੇ ਗਣੇਸ਼ ਜੀ ਦਾ ਮੰਦਿਰ ਹੈ ਤੇ ਇਧਰਲੇ ਪਾਸੇ ਬਾਬਾ ਭੋਲੇਨਾਥ ਜੀ ਦਾ ਮੰਦਿਰ ਆ ਗਿਆ ਹਨਾ, ਤੇ ਮਾਂ ਪਾਰਵਤੀ ਦਾ। ਤੇ ਇਧਰਲੇ ਪਾਸੇ ਅੰਦਰਲੇ ਪਾਸੇ ਜੀ ਆਪਾਂ ਨੂੰ ਬਿਲਕੁਲ ਮੱਥਾ ਟੇਕਣਾ ਪੈਂਦਾ, ਜਿੱਥੇ ਸੇਠ ਸਾਂਵਰੀਆ ਜੀ ਦੀ ਜਿਹੜੀ ਮੂਰਤੀ ਆਪਾਂ ਕਹੀਏ ਫੋਟੋ ਹੈ ਤੇ ਸੁਸ਼ੋਭਿਤ ਨੇ ਉਹ। ਤੇ ਇੱਥੇ ਆ ਗਿਆ ਬਾਈ ਬਾਹਰਲੀ ਜਗ੍ਹਾ। ਦੇਖੋ ਤੁਸੀਂ ਫੁੱਲ ਫਲ ਬੂਟੇ ਕਿੰਨਾ ਸੋਹਣਾ ਆਪਾਂ ਦੇਖੀਏ ਵੀ ਮਾਹੌਲ ਹੈਗਾ ਹਨਾ। ਇਹੋ ਜਿਹੇ ਮਾਹੌਲ 'ਚ ਆ ਕੇ ਬੰਦਾ ਉਹੀ ਦੁੱਗਣਾ ਹੋ ਜਾਂਦਾ, ਦੇਖ ਲਾ ਕਿ ਨਹੀਂ। ਤੇ ਆਹ ਉੱਪਰੋਂ ਬਿਲਡਿੰਗ ਦੇ ਦਰਸ਼ਨ ਕਰੋ ਜੀ, ਕਿੰਨੀ ਸੋਹਣੀ ਆਪਾਂ ਕਹੀਏ ਸਾਂਵਰੀਆ ਸੇਠ ਦਾ ਮੰਦਿਰ। ਤੇ ਚੰਗੇ ਘਰ ਦੀ ਆ ਦੇਖੋ ਜੀ ਜਾਨਵਰਾਂ ਦੇ ਉਹ ਕਰ। ਜੇ ਆਪਾਂ ਗੱਲ ਕਰੀਏ ਜੀ ਚੰਗੇ ਘਰ ਦੀ ਪੇਟੀ ਜਿੱਦਾਂ ਸਾਡੇ ਸਾਂਵਰੀਆ ਸੇਠ ਜੀ ਦਾ ਆਪਣੇ ਸਾਰਿਆਂ ਦਾ ਗੋਲਕ ਲੱਗਿਆ ਪਿਆ ਹੈਗਾ, ਜਿਹਦੇ ਵਿੱਚੋਂ ਹਰੇਕ ਮਹੀਨੇ 9, 10, 12 ਕਰੋੜ ਤੱਕ ਦਾ ਜਿਹੜੀ ਰਾਸ਼ੀ ਹੈਗੀ ਆਪਾਂ ਕਹਿ ਦਈਏ ਵੀ ਉਹ ਜੀ ਉੱਥੋਂ ਨਿਕਲਦੀ ਹੈਗੀ। ਇਹ ਨੀਚੇ ਵੀ ਜਾਣ ਵਾਲਾ ਹੋਊ ਮੈਨੂੰ ਲੱਗਦਾ ਹਨਾ। ਮੰਦਰ ਭੋਲੇਨਾਥ।
ਤੇ ਆਹ ਦੇਖੋ ਜੀ, ਤੇ ਇਹ ਬਹੁਤ ਪੁਰਾਣਾ ਰੁੱਖ ਹੈ। ਸ੍ਰੀ ਅਮਲੀਆ ਬਾਬਾ ਜੀ ਕੀ, ਬਾਬ ਜੀ ਕੀ ਜੈ। ਇਹ ਮੈਨੂੰ ਐਂ ਲੱਗਦਾ, ਇਹ ਰੁੱਖ ਦੇਖ ਕੇ ਆਪਾਂ ਨੂੰ ਐਂ ਲੱਗਦਾ ਵੀ ਕਈ ਸੌ ਸਾਲ ਪੁਰਾਣਾ ਹੋਣਾ ਇਹ। ਦੇਖੋ ये किस चीज का पेड़ है जी?
ये इमली वाला बाबा।
इमली। कितने साल पुराना है जी? बहुत बाबा जी के टाइम का है?
हाँ।
सांवरिया सेठ के टाइम का है जी? ठीक है। ਦੇਖੋ ਬਾਈ, ਵਾਹ ਜੀ ਵਾਹ, ਕਿਆ ਦਾਤੇ ਦੇ ਰੰਗ ਨੇ। ਚਲ ਆ ਜਾ ਵੀ ਆਪਾਂ ਵੀ ਟੇਕ ਲਈਏ ਮੱਥਾ ਚੋਬਰਾ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਜੈ ਆਮਲੀ ਬਾਬਾ। ਅਮਲੀਆ ਬਾਬਾ ਜੀ ਕੀ ਜੈ ਹੋ। ਤੇ ਇੱਥੇ ਹਜੇ ਬਹੁਤ ਵੱਡੇ ਪੱਧਰ ਤੇ ਭਰਾਵੋ ਕੰਮ ਚੱਲੀ ਜਾਂਦਾ ਹੈ। ਤੇ ਆਹ ਤੁਹਾਨੂੰ ਇੱਕ ਵਾਰੀ ਮੈਂ ਫੇਰ ਦਿਖਾ ਦਾਂ, ਇੱਧਰ ਦੇਖੋ। ਕਿੰਨਾ ਸੋਹਣਾ ਵਿਊ ਆ ਜਿਹੜਾ ਇੱਥੇ ਬਣਿਆ ਹੋਇਆ। ਦੇਖੋ ਜੀ, ਜਦੋਂ ਬੰਦਾ ਆਉਂਦਾ ਨਾ ਤਾਂ ਚਿੱਤ ਖੁਸ਼ ਹੋ ਜਾਂਦਾ ਗਾ। ਅਸੀਂ ਪਿਛਲੇ ਸਾਲ ਵੀ ਆਏ ਸੀ ਚਿਤੌੜਗੜ੍ਹ, ਤੇ ਉਸ ਤੋਂ ਬਾਅਦ ਉਦੋਂ ਬਾਅਦ ਇੱਥੋਂ ਆਇਆ ਨਹੀਂ ਗਿਆ ਮੈਥੋਂ। ਤੇ ਇਸ ਵਾਰ ਮੈਂ ਸੋਚਿਆ ਵੀ ਇੱਥੇ ਇੱਕ ਰਾਤ ਇਸ ਧਰਤੀ ਤੇ ਜ਼ਰੂਰ ਲਾ ਕੇ ਜਾਣੀ ਹੈਗੀ। ਸ੍ਰੀ ਚਮੁੰਡਾ ਮਾਤਾ ਕਾ ਮੰਦਿਰ ਤੇ ਬਹੁਤ ਸੋਹਣਾ ਬਈ, ਦੇਖੋ ਬਈ, ਚਾਰ ਦੀਵਾਰੀ ਇਹਦੀ ਜੇ ਆਪਾਂ ਕਹੀਏ ਵੀ ਬਹੁਤ ਸੋਹਣੀ, ਜਿਵੇਂ ਅਕਸ਼ਰਧਾਮ ਬਣਿਆ ਹੋਇਆ ਨਾ, ਉਹਦੇ ਵਾਂਗੂ ਹੀ ਇਹਦੀ ਸਾਰੀ ਕਲਾਕ੍ਰਿਤੀ ਤੇ ਉਸ ਹਿਸਾਬ ਤੇ ਬਣੀ ਵੀ ਹੈ। ਜਦੋਂ ਵੀ ਕਿਤੇ ਤੁਸੀਂ ਆਵੋ, ਤੁਹਾਨੂੰ ਚਿਤੌੜਗੜ੍ਹ ਜਾਂ ਉਦੈਪੁਰ ਆਉਣ ਦਾ ਮੌਕਾ ਮਿਲੇ ਤਾਂ ਇੱਥੇ ਜ਼ਰੂਰ ਗੇੜਾ ਮਾਰਿਓ। ਤੇ ਇੱਥੇ ਇੱਕ ਜੀ ਆਪਾਂ ਨੂੰ ਸ੍ਰੀ ਸਾਂਵਲਿਆ ਜੀ ਮੰਦਰ ਮੰਡਲ, ਉਹਨਾਂ ਦੀ ਭੋਜਨਾਲਿਆ ਬਣੀ ਵੀ ਆ, ਜਿਹਦੇ ਵਿੱਚ 30 ਰੁਪਈਆਂ ਦੇ ਵਿੱਚ ਤੁਹਾਨੂੰ ਪ੍ਰਤੀ ਥਾਲੀ ਮਿਲੂਗੀ, ਜਿਹਦੇ ਵਿੱਚ ਰੋਟੀਆਂ ਹੋਣਗੀਆਂ, ਦਾਲ ਹੋਊਗੀ, ਸਬਜ਼ੀ ਹੋਊ, ਚਾਵਲ ਹੋਊ, ਮਠਿਆਈ ਹੋਊਗੀ। ਤੇ ਇਹਨਾਂ ਵੱਲੋਂ ਬਹੁਤ ਵਧੀਆ, ਆਪਾਂ ਕਹੀਏ ਵੀ ਮੰਦਰ ਕਮੇਟੀ ਵੱਲੋਂ, ਸੰਸਥਾ ਵੱਲੋਂ ਇਹ ਬਹੁਤ ਵਧੀਆ ਕੰਮ ਕੀਤਾ ਵਿਆ ਵੀ ਜੋ ਵੀ ਆਪਣੇ ਬੰਦੇ ਨੇ ਇੱਥੇ ਕਿਸੇ ਨੇ ਲੰਗਰ ਪ੍ਰਸ਼ਾਦਾ ਛਕਣਾ ਗਾ ਤਾਂ 30 ਰੁਪਈਆਂ ਦੇ ਵਿੱਚ ਤੁਹਾਨੂੰ ਭਰ ਪੇਟ ਇੱਥੇ ਤੁਸੀਂ ਇਹ ਜਿਹੜੇ ਲੰਗਰ ਆ ਉਹ ਛਕ ਸਕਦੇ ਹੋ, ਜਾਂ ਕਿਸੇ ਨੇ ਬਾਹਰ ਛਕਣਾ ਉਹ ਵੀ ਛਕ ਸਕਦੇ ਹੋ। ਇਦੋਂ ਵੱਧ ਵਾਲੇ ਵੀ ਹੈਗੇ ਵੀ ਘੱਟ ਤੋਂ ਘੱਟ ਆਪਾਂ ਕਹੀਏ ਵੀ 30 ਰੁਪਈਆਂ ਦੇ ਵਿੱਚ ਇੱਕ ਵਿਅਕਤੀ ਇੱਕ ਟਾਈਮ ਦਾ ਜਿਹੜਾ ਖਾਣਾ ਗਾ ਉਹ ਇੱਥੇ ਖਾ ਸਕਦਾ। ਬਾਕੀ ਬਹੁਤ ਵਧੀਆ ਸਿਸਟਮ ਲੱਗਿਆ। ਤੁਸੀਂ ਕਦੇ ਵੀ ਇੱਥੇ ਆਵੋ ਤਾਂ ਇਹ 30 ਰੁਪਈਆਂ ਵਾਲੀ ਥਾਲੀ ਜ਼ਰੂਰ ਯਾਦ ਰੱਖਿਓ। ਅਸੀਂ ਵੀ ਇੱਥੇ ਆਉਣ ਤੋਂ ਪਹਿਲਾਂ ਇਹਦੇ ਬਾਰੇ ਵੀਡੀਓ ਦੇਖੀ ਵੀ ਕਿਵੇਂ ਰਹੂ ਸਿਸਟਮ, ਕੀ ਉਹ ਕਰੀਏ, ਤੇ ਇਸੇ ਲਈ ਅਸੀਂ ਦੇਖਣ ਆਏ, ਮੈਂ ਤੇ ਜੱਗੀ, ਕਿ ਨਹੀਂ ਜੱਗੀ?
ਹਾਂ ਬਾਈ।
ਤੇ ਜੱਗੀ ਨੇ ਵੀ ਉਦੋਂ ਜਦ 30 ਰੁਪਏ ਵਾਲੀ ਥਾਲੀ ਸੁਣੀ, ਜੱਗੀ ਨੇ ਵੀ ਕੰਨ ਚੱਕ ਲਏ। ਊਂ ਜੱਗੀ ਥੋੜਾ ਜਿਹਾ ਹੁਣ ਸੁਸਤ ਹੋਇਆ ਪਿਆ ਤੇ ਉਹ ਰਾਤ ਇਹਨੂੰ ਸਾਰੀ ਰਾਤ ਕਰਾਇਆ ਭਰਾਵੋ ਸਫ਼ਰ। ਦਿਨੇ ਅਸੀਂ 2-3 ਘੰਟੇ ਸਵੇਰੇ ਮਸਾਂ ਸੁੱਤੇ ਆਂਗੇ। ਇਹ ਤਾਂ ਸੌਂ ਗਿਆ ਸੀ, ਮੈਂ ਤਾਂ ਸੁੱਤਾ ਵੀ ਨਹੀਂ ਹੈਗਾ। ਇਸੇ ਕਰਕੇ ਮੇਰੀ ਆਵਾਜ਼ ਭਾਰੀ ਹੋਈ ਪਈ ਹੈਗੀ। ਇੱਕ ਕੱਲ੍ਹ ਸਾਨੂੰ ਪਾਣੀ ਬਦਲ ਹੋ ਗਿਆ। ਅਸੀਂ ਨਾ ਜੋਧਪੁਰ ਤੋਂ ਪਿੱਛੇ ਜੇ ਜੱਗੀ ਕਹਿੰਦਾ ਫਿਲਟਰ ਵਾਲਾ ਪਾਣੀ ਇਹੀ ਭਰ ਲੈਂਦੇ ਆ। ਮੈਂ ਤਾਂ ਹੁਣ ਕਈ ਵਾਰ ਆਇਆ ਹੋਇਆ, ਮੈਨੂੰ ਤਾਂ ਪਤਾ ਸੀ ਕੈਂਪਰ ਉਹ ਦੂਜਾ ਪਾਣੀ ਚੱਲੂਗਾ। ਜੱਗੀ ਕਹਿੰਦਾ ਫਿਲਟਰ ਵਾਲਾ, ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਮੈਨੂੰ ਪਤਾ ਸੀਗਾ। ਮੈਂ ਇਹਨੂੰ ਜੇ ਊਂ ਸਮਝਾਇਆ, ਕਿਉਂਕਿ ਥੋੜਾ ਕਿਰਸ ਕਰਦਾ, ਪੈਸੇ ਚਾਹੇ ਮੇਰੇ ਹੀ ਨੇਗੇ, ਤੇ ਇਹ ਥੋੜੀ ਫਿਰ ਵੀ ਕਿਰਸ ਕਰਦਾਗਾ। ਤੇ ਇਹ ਕਹਿੰਦਾ ਨਹੀਂ ਨਹੀਂ, ਆਹ ਪਾਣੀ ਭਰ ਲੈਂਦਾ। ਮੈਂ ਕਿਹਾ ਚੱਲ ਕੋਈ ਨਾ, ਇਹਨੇ ਮੰਨਣਾ ਤਾਂ ਹੈ ਨਹੀਂ। ਉਹੀ ਗੱਲ ਭਾਈ, ਤੜਕੇ ਨੂੰ ਹੋ ਗਏ ਜੱਗੀ ਗਲ ਜਾਮ। ਫੇਰ ਭਰਾਵਾ ਵੀ ਗਰਾਰੇ ਕੀਤੇ ਨੂਨ ਵਾਲੇ ਪਾਣੀ ਦੇ, ਫੇਰ ਉਹਦੇ ਨਾਲ ਹੋਏ ਠੀਕ। ਤੇ ਹੁਣ ਉਦੋਂ ਬਾਅਦ ਸੋਚ ਲਿਆ ਵੀ ਆਪਦਾ ਪਾਣੀ ਦੂਜੇ ਹੀ ਪੀਣਾਗਾ। ਵਿੱਚ ਬੰਦੇ ਇਸ ਕਰਕੇ ਕਰੀ ਜਾਂਦੇ, ਕਹਿੰਦੇ ਖਾਣੀ ਮਾਲ ਵਾਲਾ ਖਾਧਾ ਪਿਆ, ਆਹ ਖਾਧਾ ਪਿਆ, ਉਹ ਮਾਲ ਮੂਲ ਕੁਛ ਨਹੀਂ ਭਰਾਵੋ। ਇੱਥੇ ਬੈਠੇ ਨੂੰ ਲੱਗਦਾ ਵੀ ਖਾਣੀ ਖਸਖਸ ਦੀ ਖੇਤੀ 'ਚ ਫਿਰਦੇ ਨੇ, ਪਤਾ ਨਹੀਂ ਕੀ ਇੱਥੇ ਆਮ ਆ। ਉੱਥੇ ਉਹ ਵਿੱਚ ਵੀ ਨਹੀਂ ਵੜਨ ਦਿੰਦੇ, ਇੰਨੀ ਸਖਤਾਈ ਕਰੀ ਵੀ ਆ ਕਿ ਦੂਰੋਂ ਦੇਖ ਕੇ ਬੰਦੇ ਨੂੰ ਡੱਕਰਨ ਲੱਗ ਜਾਂਦੇ ਆ, ਭਜਾਉਣ ਲੱਗ ਜਾਂਦੇ ਹੈਗੇ। ਬਿਲਕੁਲ ਬਾਈ, ਸਰਕਾਰ ਦੇ ਥਰੂ ਆ ਸਾਰਾ ਕੁਝ, ਐ ਨਹੀਂ ਪਤਾ ਕਿਹੜੇ ਵੇਲੇ ਕਿੱਥੇ ਕੀ ਹੋ ਜੇ ਬਾਈ।